ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮੋਗੇ ਜ਼ਿਲ੍ਹੇ ਦੇ ਝੰਡੇਆਣਾ ਚੜਿੱਕ ਪਿੰਡ ਦੇ ਵਿੱਚ ਮੈਂ ਮੌਜੂਦ ਆ। ਝੰਡੇਆਣਾ ਚੜਿੱਕ ਦੇ ਕੋਲੇ ਰਹਿ ਜਾਂਦਾ ਮਿੱਤਰੋ। ਇਹ ਤੁਹਾਨੂੰ ਤਾਂ ਕਿਹਾ ਵਾ ਵੀ ਝੰਡੇਆਣੇ ਪਿੰਡ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਮੌਜੂਦ ਆ, ਬਾਈ ਕਾਕੇ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ, ਸਨ ਆਫ ਜੋਗਿੰਦਰ ਸਿੰਘ ਬਾਈ ਹੈ, ਹਾਂ ਜੋਗਿੰਦਰ ਸਿੰਘ, ਸਨ ਆਫ ਸਰਦਾਰ ਬਾਈ ਜੋਗਿੰਦਰ ਸਿੰਘ, ਉਹਨਾਂ ਦੇ ਘਰ ਦੇ ਵਿੱਚ ਮੈਂ ਮੌਜੂਦ ਹਾਂ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਪਸ਼ੂ ਪਾਲਣ ਦਾ ਸ਼ੌਂਕ ਆ ਜਿਹੜਾ ਬਾਈ ਹੁਣਾਂ ਨੂੰ ਬਹੁਤ ਵਧੀਆ ਵਾ। ਜਾਨਵਰ ਬਾਈ ਹੁਣਾਂ ਦੇ ਕੋਲ ਇੱਕ ਗਾਂ ਵਿਕਾਊ ਆ, ਜਿਹੜੀ ਦੂਜਾ ਸੂਆ ਵੈੜ ਸੂਈ ਆ, ਬਿਲਕੁਲ ਰਾਤ ਤਾਜ਼ੀ ਸੂਈ ਆ, ਇਹਨੇ ਬੱਚੇ ਨੂੰ ਜਨਮ ਦੇਤਾ ਵਾ ਮਿੱਤਰੋ। ਇਸ ਵੈੜ ਨੇ ਪਹਿਲੇ ਸੂਏ ਦੇ ਵਿੱਚ ਚੌਵੀ ਪੱਚੀ ਕਿਲੋ ਦੁੱਧ ਦਿੱਤਾ ਹੋਇਆ ਵਾ। ਐਤਕੀ ਹੁਣ ਇਹ ਦੂਜਾ ਸੂਆ ਸੂਈ ਆ ਮਿੱਤਰੋ, ਅਠਾਈ ਤੀਹ ਕਿਲੋ ਦੁੱਧ ਟੌਰਾਂ ਨਾਲ ਦਊਗੀ। ਥਣ ਲੇਵੇ ਦੀ ਕੁਆਲਿਟੀ ਬੜੀ ਜ਼ਬਰਦਸਤ ਆ, ਸਰੀਰਕ ਪੱਖ ਵਾਲੇ ਸਭ ਜਿਹੜੇ ਅੰਗ ਆ ਉਹ ਬਹੁਤ ਵਧੀਆ ਪਲੀ ਸੰਭੀ ਆ। ਬਾਈ ਹੁਣਾਂ ਨੇ ਵੇਚਣੀ ਤਾਂ ਲਾਈ ਆ ਕਿਉਂਕਿ ਬਾਈ ਹੁਣਾਂ ਦਾ ਲੇਬਰ ਆ ਜਿਹੜਾ ਬੰਦੇ ਆ ਉਹ ਆਪਣੇ ਦੇਸ਼ ਭਈਏ ਜਿਹੜੇ ਰੱਖੇ ਸੀ ਉਹ ਚਲੇ ਗਏ, ਤਾਂ ਕਿ ਹੁਣ ਸਾਂਭਣ ਦੇ ਵਿੱਚ ਪਸ਼ੂ ਜ਼ਿਆਦਾ ਵਾ, ਬੰਦਾ ਇੱਕ ਆ ਭਰਾ ਸਾਡਾ ਜਿਹੜਾ ਉਹਨੂੰ ਹੁਣ ਸਾਂਭਣ ਦੇ ਵਿੱਚ ਦਿੱਕਤ ਆਉਂਦੀ ਆ, ਬਾਈ ਦੇ ਸੱਟ ਲੱਗ ਗਈ, ਇਸ ਕਰਕੇ ਇਹ ਵੇਚਣੀ ਆ ਜਿਹੜੀ ਮਿੱਤਰੀ ਗਾਂ ਮਿੱਤਰੋ। ਕੋਈ ਨੁਕਸ ਵਾਲੇ ਪੱਖ ਤੋਂ ਨਹੀਂ ਵੇਚਣੀ, ਇਹ ਇੱਕ ਸਿਰਫ ਲੇਬਰ ਵਾਲੇ ਪੱਖ ਤੋਂ ਕਰਕੇ ਤਾਂ ਹੀ ਵੇਚਣ ਨੂੰ ਮਜਬੂਰੀ ਬਣੀ ਆ ਸਾਂਭਣ ਦੇ ਵੱਲੋਂ। ਦੁੱਧ ਅਠਾਈ ਤੀਹ ਕਿਲੋ ਟੌਰਾਂ ਨਾਲ ਦਿੰਦੀ ਆ ਇਹ। ਪਹਿਲੇ ਸੂਏ ਦੇ ਵਿੱਚ ਇਹਨੇ ਚੌਵੀ ਪੱਚੀ ਕਿਲੋ ਪਾਇਆ ਹੋਇਆ ਤੇ ਗਾਂ ਦੀ ਗਵਾਹੀ ਗਾਂ ਗਾਂ ਦਾ ਅਡਰ ਭਰੀ ਜਾਂਦਾ ਵਾ ਮਿੱਤਰੋ। ਬਿਹਤਰੀਨ ਲੇਵਾ ਵੇਖੋ ਤੁਸੀਂ ਕਿੰਨਾ ਪੱਖ, ਅਡਰ ਦੀ ਕੁਆਲਿਟੀ, ਲੰਬਾਈ ਚੌੜਾਈ ਲੇਵੇ ਦੀ ਬਹੁਤ ਆ। ਇੱਕੋ ਜਿਹਾ ਚਾਰੇ ਪਾਸਿਆਂ ਤੋਂ ਲੇਵਾ ਪਿਆ, ਇਹ ਨਹੀਂ ਹੈਗਾ ਵੀ ਅੱਗੇ ਨੂੰ ਵੱਧ ਆ ਤੇ ਪਿਛਾਂ ਨੂੰ ਘੱਟ ਆ, ਐਨ ਗੁੰਦੀ ਪਈ ਆ ਚਾਰੇ ਪੱਖਾਂ। ਚਾਰ ਦੰਦ ਆ ਇਹ ਮਿੱਤਰੋ, ਕਰਮਾਂ ਵਾਲੀ ਸੂਈ ਸਵਾਈ ਵੈੜ ਆ। ਦੁੱਧ ਦਾ ਤੁਹਾਨੂੰ ਪੱਖ ਦੱਸ ਦਿੱਤਾ, ਲੇਵੇ ਦੇ ਪੱਖ ਆ ਜਿਹੜੇ ਥਣਾਂ ਦੇ ਵਿੱਚ ਗੈਪ ਚਾਰਾਂ ਪਾਸਿਆਂ ਤੋਂ ਗਿੱਠ ਗਿੱਠ ਦੀ ਦੂਰੀ ਤੇ ਥਣ ਲੱਗਿਆ ਹੋਇਆ ਕਰਮਾਂ ਵਾਲੀ ਨੂੰ। ਬਹੁਤ ਸੋਹਣਾ ਲੇਵਾ ਜਿਹੜਾ ਕਰਮਾਂ ਵਾਲੀ ਦਾ, ਭਾਂਡਾ ਬੜਾ ਲੰਬਾਈ ਚੌੜਾਈ ਵਾਲਾ ਵਾ। ਮੈਂ ਤੁਹਾਨੂੰ ਗਹਿਣਾ ਗਾਵਾਂ ਜਿਹੜੇ ਭਰਾ ਨੇ ਦੁੱਧ ਵਾਲੇ ਪੱਖ ਨੂੰ ਲੈਣੀ, ਅਡਰ ਦੀ ਕੁਆਲਿਟੀ ਪੂਰੀ ਬਿਹਤਰੀਨ ਖਾਸ ਆ। ਮਗਰ ਵੱਛਾ ਵਾ ਇਹਦੇ ਹਨਾ ਬਾਈ, ਵੱਛੀ ਇਹਦੇ ਮਗਰ ਆ। ਵੱਛੀ ਐਂ ਲੱਗਦਾ ਜਿਵੇਂ ਕਮਜ਼ੋਰੀ ਜਿਵੇਂ ਦਿੱਤੀ ਹੁੰਦੀ ਹੈ, ਜਿਵੇਂ ਨਿੱਕੀ ਜਿਹੀ ਆ ਵਿਚਾਰੀ, ਪਰ ਉਹ ਦੁੱਧ ਦੱਧ ਪੀ ਕੇ ਪੂਰੀ ਕਾਮਯਾਬ ਇਹ ਵੀ ਹੋ ਜੂਗੀ ਕਿਉਂਕਿ ਗਾਂ ਵੈੜ ਚੰਗੀ ਆ ਮਿੱਤਰੋ, ਸਰੀਰਕ ਵਾਲੇ ਪੱਖ ਤੋਂ ਚੰਗੀ ਆ। ਇੱਕ ਲੱਖ ਦਸ ਹਜ਼ਾਰ ਰੁਪਈਆ ਇਸ ਗਾਂ ਦੀ ਕੀਮਤ ਆ, ਜਿਹਦੇ ਵਿੱਚੋਂ ਮਾਣ ਤਾਣ ਬਾਈ ਹੁਣੀ ਤੁਹਾਡਾ ਕਰ ਦੇਣਗੇ ਬਾਈ। ਜਿਹੜੇ ਭਰਾ ਨੂੰ ਗਾਂ ਜਚੂਗੀ, ਪਿੰਡ ਝੰਡੇਆਣੇ ਦੇ ਵਿੱਚ ਕਾਕੇ ਬਾਈ ਦੇ ਘਰੇ, ਸਰਦਾਰ ਜੋਗਿੰਦਰ ਸਿੰਘ ਦੇ ਘਰੇ ਇਹ ਗਾਂ ਖੜੀ ਹੋਈ ਆ। ਚੜਿੱਕ ਵਾਲਾ ਮੋੜ ਆ ਜਿਹੜਾ ਝੰਡੇਆਣੇ ਤੋਂ, ਉਸ ਮੋੜ ਦੇ ਉੱਤੇ ਹੀ ਬਾਈ ਦਾ ਬਿਲਕੁਲ ਘਰ ਆ। ਵਧੇਰੇ ਜਾਣਕਾਰੀ ਲਈ ਬਾਈ ਦਾ ਰਾਬਤਾ ਜਿਹੜਾ ਨੰਬਰ ਆ ਸਕਰੀਨ ਦੇ ਉੱਤੇ ਲੱਗਾ ਹੋਇਆ, ਗੱਲਬਾਤ ਕਰ ਲਿਓ। ਜਿਹੜੇ ਭਰਾ ਨੂੰ ਗਾਂ ਪਸੰਦ ਆ ਤੁਸੀਂ ਸੰਪਰਕ ਨੰਬਰ ਬਾਈ ਦਾ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।